ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇ ਪੰਜਾਬ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਵਿੰਦਰ। ਪੰਜਾਬ ਨਾਲ ਜੁੜੀਆਂ ਕੁਝ ਅਹਿਮ ਜਾਣਕਾਰੀਆਂ ਸਾਂਝੀਆਂ ਕਰਾਂਗੇ। ਸ਼ੁਰੂਆਤ ਕਰਦੇ ਹਾਂ ਅਹਿਮ ਖਬਰ ਦੇ ਨਾਲ। ਪੰਜਾਬ ਦੇ ਤਰਨਤਾਰਨ ਦੇ ਵਿੱਚ ਹੋਣ ਜਾ ਰਹੀ ਜ਼ਿਮਨੀ ਚੋਣ ਨੂੰ ਲੈ ਕੇ ਜਿੱਥੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ, ਉੱਥੇ ਹੀ ਇਸੇ ਦੌਰਾਨ ਖਾਲਿਸਤਾਨ ਅਤੇ ਹਿੰਦੁਸਤਾਨ ਦਾ ਮੁੱਦਾ ਵੀ ਕਾਫੀ ਸੁਰਖੀਆਂ ਦੇ ਵਿੱਚ ਹੈ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਦਿੱਤੇ ਗਏ ਇਸ ਬਿਆਨ ਨੇ ਸਿਆਸੀ ਭੂਚਾਲ ਲਿਆ ਕੇ ਰੱਖ ਦਿੱਤਾ ਹੈ ਅਤੇ ਰਾਜਾ ਵੜਿੰਗ ਦੇ ਵੱਲੋਂ ਸਿੱਧਾ ਤਰਨਤਾਰਨ ਦੇ ਵਸਨੀਕਾਂ ਨੂੰ ਇਹ ਸਵਾਲ ਕੀਤਾ ਗਿਆ ਕਿ ਤੁਸੀਂ ਖਾਲਿਸਤਾਨ ਚਾਹੁੰਦੇ ਹੋ ਜਾਂ ਫਿਰ ਹਿੰਦੁਸਤਾਨ। ਤੁਹਾਨੂੰ ਦੱਸ ਦਈਏ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੋ ਦਿਨ ਪਹਿਲਾਂ ਤਰਨਤਾਰਨ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਪਹੁੰਚੇ ਹੋਏ ਸਨ ਅਤੇ ਇਸੇ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ ਅਤੇ ਉਹਨਾਂ ਪੁੱਛਿਆ ਕਿ ਤੁਸੀਂ ਗੈਂਗਸਟਰ ਵਾਲਾ ਪੰਜਾਬ ਬਣਾਉਣਾ ਚਾਹੁੰਦੇ ਹੋ ਜਾਂ ਫਿਰ ਵੱਖ ਹੋਣ ਦੀ ਮੰਗ ਕਰਨ ਵਾਲਿਆਂ ਨੂੰ ਬਣਾਉਣਾ ਚਾਹੁੰਦੇ ਹੋ। ਉਹਨਾਂ ਨੇ ਲੋਕਾਂ ਨੂੰ ਸਪਸ਼ਟ ਫੈਸਲਾ ਲੈਣ ਦੇ ਲਈ ਕਿਹਾ ਕਿ ਉਹ ਖਾਲਿਸਤਾਨ ਚਾਹੁੰਦੇ ਹਨ ਜਾਂ ਫਿਰ ਹਿੰਦੁਸਤਾਨ। ਵੜਿੰਗ ਨੇ ਇਹ ਵੀ ਕਿਹਾ ਕਿ ਜਿਹੜਾ ਵੀ ਉਮੀਦਵਾਰ ਜਿੱਤੇਗਾ ਉਹ ਜਾਂ ਤਾਂ ਸਾਡੇ ਨਾਲ ਯਾਤਰਾ ਕਰੇਗਾ ਜਾਂ ਫਿਰ ਜੇਲ੍ਹ ਦੇ ਵਿੱਚ ਰਹੇਗਾ। ਉਹਨਾਂ ਦੇ ਇਹ ਤਿੱਖੇ ਬਿਆਨ ਨੇ ਸੂਬੇ ਦੇ ਵਿੱਚ ਸਿਆਸੀ ਭੂਚਾਲ ਲਿਆ ਕੇ ਰੱਖ ਦਿੱਤਾ। ਸੋ ਸਭ ਤੋਂ ਪਹਿਲਾਂ ਤੁਸੀਂ ਵੀ ਸੁਣੋ ਰਾਜਾ ਵੜਿੰਗ ਦੀ ਉਹ ਸਟੇਟਮੈਂਟ।
ਉਮੀਦਵਾਰ ਅੱਜ ਦੀ ਜਿਹੜੀ ਤਰਾਸਦੀ ਹੈ, ਅਕਾਲੀ ਦਲ ਦਾ ਉਮੀਦਵਾਰ, ਉਹ ਉਹ ਉਮੀਦਵਾਰ ਹੈ, ਅਕਾਲੀ ਦਲ ਨੂੰ ਉਮੀਦਵਾਰ ਨਹੀਂ ਮਿਲਿਆ ਤਾਂ ਉਹਨੂੰ ਉਹਨਾਂ ਨੂੰ ਗੈਂਗਸਟਰ ਦੇ ਪਰਿਵਾਰ ਦਾ ਸਹਾਰਾ ਲੈਣਾ ਪਿਆ। ਮੈਂ ਤਾਂ ਅੱਜ ਇਸ ਮੰਚ ਤੋਂ ਇਹ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਇਹ ਰਾਜਨੀਤਿਕ ਪਾਰਟੀਆਂ ਫੈਸਲਾ ਕਰ ਲੈਣ ਕਿ ਅਗਲਾ ਪੰਜਾਬ ਅਸੀਂ ਕਿਹੋ ਜਿਹਾ ਬਣਾਉਣਾ ਹੈ। ਜੇ ਤਾਂ ਬੰਦੂਖੇ ਟਕੂਆ ਵਾਲਿਆਂ ਦਾ, ਫਿਰੌਤੀ ਵਾਲਿਆਂ ਦਾ ਪੰਜਾਬ ਬਣਾਉਣਾ ਹੈ, ਤੇ ਤਰਨ ਤਾਰਨ ਦੇ ਲੋਕ ਵੀ ਇਸ ਗੱਲ ਦਾ ਫੈਸਲਾ ਕਰਨ। ਫਿਰ ਤਾਂ ਬਿਲਕੁਲ ਸਹੀ ਉਮੀਦਵਾਰ ਉਹਨਾਂ ਨੇ ਉਤਾਰਿਆ ਹੈ। ਇਸ ਤਰ੍ਹਾਂ ਪਤਾ ਲੱਗਦਾ ਕਿ ਬਾਹਰੋਂ ਗੈਂਗਸਟਰ ਫੋਨ ਕਰ ਰਿਹਾ, ਕੰਮ ਨੂੰ ਲਾ ਰਿਹਾ, ਲੋਕਾਂ ਤੋਂ ਫਿਰੌਤੀਆਂ ਲਈਆਂ ਵੀ ਹੈ, ਕਿਸੇ ਨੂੰ ਦੋ ਲੱਖ ਦੇਤਾ, ਕਿਸੇ ਨੂੰ ਲੱਖ ਦੇਤਾ, ਇਸ ਤਰ੍ਹਾਂ ਨਾਲ ਚੱਲ ਰਿਹਾ। ਇਹ ਪੰਜਾਬ ਦੇ ਲੋਕਾਂ ਨੇ ਤੇ ਤਰਨ ਤਾਰਨ ਦੇ ਲੋਕਾਂ ਨੇ ਫੈਸਲਾ ਕਰਨਾ ਇਸ ਜਿਮਨੀ ਚੋਣ 'ਚ। ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਇੱਕ ਵੱਖਰੀ ਮੰਗ ਕਰਦੇ ਨੇ, ਆਪਣੀ ਮੰਗ ਕਰਦੇ ਨੇ। ਮੈਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਿਹਾ ਹੈ, ਪੰਜਾਬ ਨੇ ਬਹੁਤ ਸੰਤਾਪ ਭੋਗਿਆ ਹੈ। ਇੱਕ ਇਹ ਉਮੀਦਵਾਰ ਹੈ, ਐਸਾ ਉਮੀਦਵਾਰ ਹੈ, ਮੈਨੂੰ ਪਤਾ ਹੈ ਕਿ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ ਪੰਜਾਬ ਨੂੰ, ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਲਿਆ ਕੇ ਦਿੱਤਾ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਅਸੀਂ ਹਿੰਦੁਸਤਾਨ ਦੇ ਵਾਸੀ ਹਾਂ।
ਔਰ ਇਹ ਫੈਸਲਾ ਤਰਨ ਤਾਰਨ ਦੇ ਲੋਕਾਂ ਨੇ ਲੈਣਾ ਪੈਣਾ ਹੈ ਕਿ ਸਾਡਾ ਜਿਹਨੂੰ ਅਸੀਂ ਵੋਟ ਪਾਉਣੇ ਹੈ, ਕੀ ਉਹ ਸਾਡੇ ਚ ਵਿਚਰੇਗਾ, ਕੰਮ ਕਰਾਏਗਾ, ਕਿ ਉਹ ਜੇਲ੍ਹ 'ਚ ਬੈਠਾ ਹੋਏਗਾ ਜਾਂ ਬਾਹਰ ਹੋਏਗਾ ਜਾਂ ਇੱਧਰ ਉੱਧਰ ਹੋਏਗਾ ਜਾਂ ਟੈਲੀਫੋਨ ਗੈਂਗਸਟਰ ਕੰਮ ਕਰਾਏਗਾ। ਇਹ ਫੈਸਲਾ ਤਰਨ ਤਾਰਨ ਦੀ ਲੋਕਾਂ ਨੇ ਇਹ ਫੈਸਲਾ ਲੈਣਾ ਕਿ ਅਸੀਂ ਚੁਣਾਵ 'ਚ ਕਿਹਨੂੰ ਵੋਟ ਪਾਉਣੀ ਹੈ। ਇੱਕ।
ਸੋ ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਤਰਨਤਾਰਨ ਸੀਟ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਖਾਲੀ ਹੋਈ ਸੀ, ਜਿਸ ਦੇ ਉੱਪਰ ਗਿਆਰਾਂ ਨਵੰਬਰ ਨੂੰ VOTING ਹੋਣੀ ਹੈ ਅਤੇ ਚੌਦਾਂ ਨਵੰਬਰ ਨੂੰ ਨਤੀਜੇ ਐਲਾਨੇ ਜਾਣਗੇ। ਚਾਰ ਪ੍ਰਮੁੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। ਇਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸਿੰਘ ਸੰਧੂ ਅਤੇ ਕਾਂਗਰਸ ਦੇ ਵੱਲੋਂ ਕਰਨਵੀਰ ਸਿੰਘ ਬੁਰਜ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਜਦਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੁਖਵਿੰਦਰ ਕੌਰ ਰੰਧਾਵਾ ਅਤੇ ਭਾਜਪਾ ਤੋਂ ਹਰਜੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਅੰਮ੍ਰਿਤਪਾਲ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੀ ਕਰੀਏ ਤਾਂ ਸੁਧੀਰ ਸੂਰੀ ਕਤਲ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੰਦੀਪ ਸਿੰਘ ਉਰਫ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਨਾਮਜ਼ਦ ਕੀਤਾ ਗਿਆ। ਇਸ ਸੀਟ ਨੂੰ ਲੰਮੇ ਸਮੇਂ ਤੋਂ ਅਕਾਲੀ ਦਲ ਦਾ ਗੜ੍ਹ ਮੰਨਿਆ ਜਾ ਰਿਹਾ। ਮੁਕਾਬਲਾ ਬੇਹੱਦ ਸਖਤ ਹੈ। ਸਾਰੀਆਂ ਸਿਆਸੀ ਪਾਰਟੀਆਂ ਇਸ ਸੀਟ ਦੇ ਉੱਪਰ ਆਪਣੀ ਜਿੱਤ ਯਕੀਨੀ ਬਣਾਉਣ ਦੇ ਲਈ ਪੂਰੀ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ। ਪਰ ਹੁਣ ਰਾਜਾ ਵੜਿੰਗ ਦੇ ਵੱਲੋਂ ਦਿੱਤੇ ਗਏ ਇਸ ਬਿਆਨ ਨੇ ਜਿੱਥੇ ਸਿਆਸੀ ਹਲਚਲ ਤੇਜ਼ ਕਰ ਦਿੱਤੀ ਹੈ, ਉੱਥੇ ਹੀ ਸਿਆਸੀ ਗਲਿਆਰੇ ਦੇ ਵਿੱਚ ਨਵੀਂ ਚਰਚਾ ਵੀ ਛੇੜ ਦਿੱਤੀ ਹੈ ਅਤੇ ਤਰਨਤਾਰਨ ਦੇ ਵਸਨੀਕ ਹੁਣ ਫੈਸਲਾ ਕਰਨਗੇ ਕਿ ਉਹਨਾਂ ਦੇ ਵੱਲੋਂ ਕਿਸ ਪਾਰਟੀ ਉਮੀਦਵਾਰ ਦੇ ਹੱਕ ਦੇ ਵਿੱਚ ਆਪਣਾ ਵੋਟ ਭੁਗਤਿਆ ਜਾਵੇਗਾ। ਇਹ ਤਾਂ ਚੋਣ ਨਤੀਜਾ ਹੀ ਦੱਸੇਗਾ। Bureau report, Hamdard T V. ਤੇ ਇੱਕ ਹੋਰ ਵੱਡੀ ਖਬਰ ਦਾ ਰੁਖ ਕਰਦੇ ਹਾਂ। ਜਲੰਧਰ-ਦਿਲੀ ਨੈਸ਼ਨਲ ਹਾਈਵੇ ਦੇ ਉੱਪਰ ਸਿਖਰ ਦੁਪਹਿਰੇ ਗਾਹ ਪੈ ਜਾਂਦਾ ਹੈ। ਸਰਕਾਰੀ ਬੱਸਾਂ ਦੇ ਡਰਾਈਵਰਾਂ ਦੇ ਵੱਲੋਂ ਚੱਕਾ ਜਾਮ ਕਰ ਦਿੱਤਾ ਜਾਂਦਾ, ਸੜਕਾਂ ਦੇ ਵਿਚਾਲੇ ਬੱਸਾਂ ਰੋਕ ਦਿੱਤੀਆਂ ਜਾਂਦੀਆਂ ਨੇ, ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ ਤੇ ਇਸੇ ਵਜ੍ਹਾ ਕਰਕੇ ਹਾਈਵੇ ਦੇ ਉੱਪਰ ਵੱਡਾ ਟ੍ਰੈਫਿਕ ਜਾਮ ਲੱਗ ਜਾਂਦਾ, ਜਿਸ ਕਰਕੇ ਲੋਕ ਘੰਟਿਆਂ ਬੱਧੀ ਜਾਮ ਦੇ ਵਿੱਚ ਫਸੇ ਖੱਜਲ ਖੁਆਰ ਹੁੰਦੇ ਤੁਸੀਂ ਸਾਫ਼ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਦਰਅਸਲ ਮਾਮਲਾ ਇਹ ਹੈ ਕਿ ਪਨਬਸ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਅੱਜ ਸੰਕੇਤਕ ਰੋਸ ਮੁਜ਼ਾਹਰੇ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਸ ਦੇ ਤਹਿਤ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਬੱਸ ਅੱਡਿਆਂ ਅਤੇ ਹੋਰ ਥਾਵਾਂ ਦੇ ਉੱਪਰ ਕੱਚੇ ਮੁਲਾਜ਼ਮਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾਣੇ ਸਨ। ਇਸੇ ਤਹਿਤ ਇਹਨਾਂ ਸਰਕਾਰੀ ਬੱਸਾਂ ਦੇ ਕਰਮਚਾਰੀਆਂ ਦੇ ਵੱਲੋਂ ਜਲੰਧਰ ਦੇ ਪੀਏਪੀ ਚੌਂਕ ਦੇ ਫਲਾਈਓਵਰ ਦੇ ਉੱਪਰ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ ਜਾਂਦਾ ਹੈ, ਬੱਸਾਂ ਸੜਕਾਂ ਦੇ ਵਿਚਾਲੇ ਰੋਕ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਇਹ ਜਿਹੜਾ ਕਿ ਰੋਸ ਪ੍ਰਦਰਸ਼ਨ ਹੈ, ਬੇਸ਼ੱਕ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕੀਤਾ ਜਾ ਰਿਹਾ ਸੀ, ਪਰ ਇਸ ਸੰਬੰਧੀ ਵਜ੍ਹਾ ਦੇ ਕਰਕੇ ਆਮ ਲੋਕਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਦੋ ਘੰਟੇ ਤੱਕ ਇਹ ਰੋਸ ਪ੍ਰਦਰਸ਼ਨ ਚੱਲਿਆ, ਹਾਈਵੇ ਦੇ ਉੱਪਰ ਚੱਕਾ ਜਾਮ ਰਿਹਾ, ਜਿਸ ਕਰਕੇ ਵਾਹਨਾਂ ਦੀਆਂ ਲੰਮੀਆਂ ਕਤਾਰਾਂ ਲੱਗ ਗਈਆਂ, ਲੋਕਾਂ ਨੂੰ ਪੈਦਲ ਹੀ ਆਪਣੀ ਮੰਜ਼ਿਲ ਦੇ ਵੱਲ ਵਧਣਾ ਪਿਆ।
ਉਧਰ ਇਸ ਮਾਮਲੇ ਨੂੰ ਲੈ ਕੇ ਕੱਚੇ ਮੁਲਾਜ਼ਮ ਜੋ ਪ੍ਰਦਰਸ਼ਨ ਕਰ ਰਹੇ ਸਨ, ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਰਕਾਰ ਹਜ਼ਾਰਾਂ ਹੀ ਕੱਚੇ ਮੁਲਾਜ਼ਮਾਂ ਦੀਆਂ ਨੌਕਰੀਆਂ ਖਾਣ ਦੀ ਵਿਉਂਤਬੰਦੀ ਕਰੀ ਬੈਠੀ ਹੈ। ਉਹਨਾਂ ਦੇ ਵੱਲੋਂ ਜੋ ਕਿਲੋਮੀਟਰ ਸਕੀਮ ਲਿਆਂਦੀ ਜਾ ਰਹੀ ਹੈ, ਉਸ ਦਾ ਉਹ ਕਰੜਾ ਵਿਰੋਧ ਕਰ ਰਹੇ ਨੇ। ਇਸ ਤੋਂ ਇਲਾਵਾ ਮਿਹਨਤਾਨੇ ਦੇ ਵਿੱਚ ਵਾਧੇ ਦੀ ਮੰਗ ਨੂੰ ਲੈ ਕੇ ਅਤੇ ਹੋਰ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਈ ਵਾਰ ਉੱਚ ਅਧਿਕਾਰੀਆਂ ਨਾਲ ਮੀਟਿੰਗਾਂ ਵੀ ਕੀਤੀਆਂ ਗਈਆਂ, ਪਰ ਕੋਈ ਸਿੱਟਾ ਨਹੀਂ ਨਿਕਲਿਆ, ਜਿਸ ਦੇ ਮਜਬੂਰੀ ਬਸ ਉਹਨਾਂ ਦੇ ਵੱਲੋਂ ਅੱਜ ਇਹ ਵੱਡੇ ਪੱਧਰ ਦੇ ਉੱਪਰ ਰੋਸ ਮੁਜ਼ਾਹਰੇ ਕੀਤੇ ਗਏ ਨੇ।
ਬਿਲਕੁਲ ਜੀ, ਅਸੀਂ ਦੋ ਘੰਟੇ ਦਾ ਪ੍ਰੋਟੈਸਟ ਦਾ ਸਮਾਂ ਦਿੱਤਾ ਸੀ ਬੱਸ ਸਟੈਂਡ ਦਾ ਕਿ ਬਾਰਾਂ ਤੋਂ ਦੋ ਜਿਹੜੇ ਬੱਸ ਸਟੈਂਡ ਬੰਦ ਕੀਤੇ ਜਾਣਗੇ, ਜਿਹਦੇ ਵਿੱਚ ਸਾਡੀ ਸੈਲਰੀ ਤੇ ਜਿਹਦੇ ਵਿੱਚ ਕਿਲੋਮੀਟਰ ਸਕੀਮ ਕੁਹਾੜਾ ਲੈ ਕੇ ਆਈ ਸੀ ਸਰਕਾਰ, ਉਹ ਅੱਜ ਪਰਮਿਟ ਪਾਉਣ ਜਾ ਰਹੀ ਸੀ, ਕਿਲੋਮੀਟਰ ਸਕੀਮ ਤੇ ਬੱਸਾਂ ਪਾਉਣ ਜਾ ਰਹੀ ਸੀ, ਜਿਹਦਾ ਅਸੀਂ ਵਿਰੋਧ ਕੀਤਾ ਸੀ। ਅਸੀਂ ਦਸ ਪੰਦਰਾਂ ਦਿਨ ਤੋਂ ਲਗਾਤਾਰ ਨੋਟਿਸ ਦੇ ਰਹੇ ਸੀ ਸਰਕਾਰ ਨੂੰ ਕਿ ਬੱਸਾਂ ਦਾ ਪਰਮਿਟ ਜਿਹੜਾ ਕੈਂਸਲ ਕੀਤਾ ਜਾਵੇ, ਕਿਲੋਮੀਟਰ ਸਕੀਮ ਦਾ ਜਿਹੜਾ ਕੁਹਾੜਾ ਹੈ ਇਹ ਖਤਮ ਕੀਤਾ ਜਾਵੇ ਪੱਕੇ ਤੌਰ ਤੇ, ਪਰ ਸਰਕਾਰ ਇਸ ਚੀਜ਼ ਤੋਂ ਨਹੀਂ ਹਟੀ ਤੇ ਉਹਦੇ ਕਾਰਨ ਸਾਨੂੰ ਇਹ ਚੱਕਾ ਜਾਮ ਕਰਨਾ ਪਿਆ। ਫਿਰ ਵੀ ਅਸੀਂ ਸੋਚਿਆ ਕਿ ਦੋ ਘੰਟੇ ਬੱਸ ਸਟੈਂਡ ਬੰਦ ਕਰਨ ਦੇ ਨਾਲ ਕਿ ਸਾਡੀ ਸਰਕਾਰ ਕੋਈ ਗੱਲਬਾਤ ਸੁਣੂਗੀ, ਪਰ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ, ਜਿਹਦੇ ਕਾਰਨ ਸਾਨੂੰ ਨੈਸ਼ਨਲ ਹਾਈਵੇ ਸਾਰੇ ਪੰਜਾਬ ਵਿੱਚ ਬੰਦ ਕਰਨੇ ਪਏ।
ਕਿੱਥੇ ਕਿੱਥੇ ਨੈਸ਼ਨਲ ਹਾਈਵੇ ਜਿਹੜੇ ਤੁਹਾਡੀ ਟੀਮ ਵੱਲੋਂ ਬੰਦ?
ਮੇਨ ਸ਼ਹਿਰਾਂ ਵਿੱਚ ਅੰਮ੍ਰਿਤਸਰ ਗੋਲਡਨ ਗੇਟ ਹੈ, ਜਲੰਧਰ ਪੀਏਪੀ ਚੌਂਕ ਆ, ਲੁਧਿਆਣਾ ਵਾ ਸ਼ੇਰਪੁਰ ਚੌਂਕ, ਫਿਰੋਜ਼ਪੁਰ ਆ, ਮੋਹਾਲੀ ਆ, ਖਰੜ ਜਾਂ ਪੁਆਇੰਟ ਆ ਜਿਹੜੇ ਬੰਦ ਕੀਤੇ ਹੋਏ ਆ, ਨਵਾਂ ਸ਼ਹਿਰ ਆ, ਹੁਸ਼ਿਆਰਪੁਰ ਆ।
ਕੋਈ ਮੈਸੇਜ ਕੋਈ ਸਰਕਾਰ ਵੱਲੋਂ ਕੁਝ ਨਹੀਂ ਆਇਆ ਹਾਲੇ ਤੱਕ ਦੋ ਘੰਟੇ ਵਿੱਚ?
ਦੋ ਘੰਟੇ ਦੇ ਸਮੇਂ ਕਿਸੇ ਨਾਲ ਗੱਲਬਾਤ ਨਹੀਂ ਹੋਈ ਹੈ?
ਅਸੀਂ ਦੋ ਘੰਟੇ ਦਾ ਸਮਾਂ ਦਿੱਤਾ ਸੀ, ਸਰਕਾਰ ਗੱਲ ਕਰਦੀ ਪਈ ਸੀ, ਪਰ ਸਰਕਾਰ ਦੇ ਉੱਚ ਅਧਿਕਾਰੀ ਆ, ਸਾਡੇ ਮੈਨੇਜਮੈਂਟ ਦੇ ਅਧਿਕਾਰੀ ਆ, ਉਹ ਗੱਲ ਜਿਹੜੀਆਂ ਚਿੱਠੀਆਂ ਕੱਢਦੇ ਪਏ ਆ, ਉਹ ਗਲਤ ਚਿੱਠੀਆਂ ਕੱਢਦੇ ਪਏ ਆ, ਉਹ ਸਮਾਂ ਅਗਾੜੀ ਵਧਾਉਂਦੇ ਪਏ ਆ ਕਿ ਉਹ ਸਮਾਂ ਵਾਰ-ਵਾਰ ਖੱਜਲ ਖਰਾਬੀ ਹੋ ਰਹੀ ਹੈ, ਪ੍ਰਸ਼ਾਸਨ ਵੀ ਕਰਦਾ ਪਿਆ ਨਾਲ ਸਾਡੇ, ਅਸੀਂ ਵੀ ਖੱਜਲ ਖਰਾਬ ਹੁੰਦੇ, ਪਬਲਿਕ ਖਰਾਬ ਹੋ ਰਹੀ ਆ ਕਿ ਜਿਹੜਾ ਮਹੀਨੇ ਬਾਅਦ ਇਹ ਰੱਦ ਨਹੀਂ ਕਰ ਸਕਦੇ, ਉਹਨੂੰ ਪੱਕੇ ਤੌਰ ਤੇ ਰੱਦ ਕੀਤਾ ਜਾਵੇ ਕਿਲੋਮੀਟਰ ਸਕੀਮ ਨੂੰ।
ਲੋਕਾਂ ਨੂੰ ਇਸ ਤਰੀਕੇ ਨਾਲ ਕਿਵੇਂ ਲੈਂਦੇ? ਕਿਉਂਕਿ ਲੋਕਾਂ 'ਚ ਇੱਕ ਗੱਲ ਲੱਗ ਸਕਦਾ ਕਿ ਬਾਰ-ਬਾਰ ਤੁਸੀਂ ਧਰਨੇ ਲਾ ਕੇ ਬਹਿੰਦੇ, ਲੋਕਾਂ ਦਾ ਕੀ ਕਸੂਰ
ਕੀ ਬਿਲ
ਦਿਨ ਤਿਉਹਾਰ
ਹੈ?
ਬਿਲਕੁਲ ਜੀ, ਬਿਲਕੁਲ, ਅਸੀਂ ਲੋਕਾਂ ਦੇ ਨਾਲ ਆ, ਲੋਕ ਐਤਕੀ ਸਾਡੇ ਨਾਲ ਆ।
ਦਿਨ ਹੈ, ਦੀਵਾਲੀ ਕੋਲ ਹੈ।
ਤੁਸੀਂ ਲੋਕਾਂ ਦੇ ਵਿਊ ਵੀ ਲਓ, ਲੋਕ ਸਾਡੇ ਨਾਲ ਆ ਇਸ ਟਾਈਮ, ਕਿ ਲੋਕਾਂ ਨੂੰ ਵੀ ਪਤਾ ਆਏ ਮਹੀਨੇ ਤਨਖਾਹ ਲੈਣ ਲਈ ਡੀਪੂ ਬੰਦ ਕਰਕੇ ਜਾਂ ਅੱਡੇ ਬੰਦ ਕਰਕੇ ਤਨਖਾਹ ਪਾਉਣੀ ਪੈ ਰਹੀ ਆ। ਕਿਉਂ? ਉਹਨਾਂ ਨੂੰ ਪਤਾ ਸਰਕਾਰ ਧੱਕਾ ਕਰਦੀ ਪਈ ਆ।
ਤੇ ਇੱਕ ਵੱਡੀ ਖਬਰ ਬਿਕਰਮ ਮਜੀਠੀਆ ਨਾਲ ਜੁੜੀ ਹੋਈ ਹੈ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਨਾਭਾ ਜੇਲ੍ਹ ਦੇ ਵਿੱਚ ਬੰਦ ਸ਼੍ਰੋਮਣੀ ਅਕਾਲੀ ਦਲ ਦੇ ਦਿੱਗਜ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਨੂੰ ਵੱਡਾ ਝਟਕਾ ਲੱਗਿਆ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਜ਼ਮਾਨਤ ਨੂੰ ਲੈ ਕੇ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ ਅਤੇ ਇਸ ਪਟੀਸ਼ਨ ਦੇ ਉੱਪਰ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਅਤੇ ਇਸ ਸੁਣਵਾਈ ਦੇ ਦੌਰਾਨ ਤਮਾਮ ਦਲੀਲਾਂ ਜਿਹੜੀਆਂ ਨੇ ਅਦਾਲਤ ਦੇ ਵਿੱਚ ਪੇਸ਼ ਕੀਤੀਆਂ ਗਈਆਂ। ਇਸੇ ਦੌਰਾਨ ਵਿਜੀਲੈਂਸ ਬਿਊਰੋ ਦੇ ਵੱਲੋਂ ਆਪਣਾ ਜਵਾਬ ਦਾਖਲ ਕਰਨ ਦੇ ਲਈ ਅਦਾਲਤ ਤੋਂ ਹੋਰ ਸਮੇਂ ਦੀ ਮੰਗ ਕੀਤੀ ਗਈ ਹੈ। ਹਾਲਾਂਕਿ ਅਦਾਲਤ ਨੇ ਤਰਕ ਦਿੱਤਾ ਹੈ ਕਿ ਮਾਮਲੇ ਦੇ ਵਿੱਚ ਚਾਰਜ ਸ਼ੀਟ ਫਾਈਲ ਹੋ ਚੁੱਕੀ ਹੈ, ਅਜਿਹੇ ਦੇ ਵਿੱਚ ਬਹਿਸ ਦੀ ਕੋਈ ਜ਼ਰੂਰਤ ਨਹੀਂ ਹੈ ਤੇ ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਉਨੱਤੀ ਅਕਤੂਬਰ ਨੂੰ ਹੋਵੇਗੀ। ਇਸ ਸੁਣਵਾਈ ਤੋਂ ਬਾਅਦ ਬਿਕਰਮ ਮਜੀਠੀਆ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਜੋ ਇਹ ਸੁਣਵਾਈ ਹੋਈ ਹੈ, ਇਸ ਦੇ ਵਿੱਚ ਸਰਕਾਰ ਨੂੰ ਫਟਕਾਰ ਲਗਾਈ ਗਈ ਹੈ, ਕਿਉਂਕਿ ਉਹਨਾਂ ਦੇ ਵੱਲੋਂ ਆਪਣਾ ਜਵਾਬ ਦਾਖਲ ਕਰਨ ਦੇ ਲਈ ਦੋ ਹਫ਼ਤਿਆਂ ਦਾ ਸਮਾਂ ਹੋਰ ਮੰਗਿਆ ਗਿਆ ਸੀ। ਹਾਲਾਂਕਿ ਇੱਕ ਹਫ਼ਤਾ ਜੋ ਹੈ ਉਹ ਪਹਿਲਾਂ ਹੀ ਦਿੱਤਾ ਜਾ ਚੁੱਕਿਆ, ਪਰ ਫਿਰ ਵੀ ਤੈਅ ਸਮੇਂ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਜਿਹੜਾ ਆਪਣਾ ਜਵਾਬ ਹੈ ਉਹ ਅਦਾਲਤ ਦੇ ਵਿੱਚ ਦਾਖਲ ਨਹੀਂ ਕੀਤਾ ਗਿਆ। ਅਜਿਹੇ ਦੇ ਵਿੱਚ ਅੱਜ ਸੁਣਵਾਈ ਦੌਰਾਨ ਵਿਜੀਲੈਂਸ ਦੇ ਵੱਲੋਂ ਇੱਕ ਵਾਰ ਫਿਰ ਤੋਂ ਹੋਰ ਸਮੇਂ ਦੀ ਮੰਗ ਕੀਤੀ ਗਈ ਹੈ। ਅਦਾਲਤ ਨੇ ਕਿਹਾ ਕਿ ਇੱਕ ਮਹੀਨੇ ਤੋਂ ਪਹਿਲਾਂ ਹੀ ਜੋ ਉਹ ਸਮਾਂ ਦੇ ਚੁੱਕੇ ਨੇ। ਅਜਿਹੇ ਦੇ ਵਿੱਚ ਅਦਾਲਤ ਨੇ ਇਹ ਵੀ ਤਰਕ ਦਿੱਤਾ ਹੈ ਕਿ ਇਸ ਮਾਮਲੇ ਦੇ ਵਿੱਚ ਚਲਾਨ ਪੇਸ਼ ਹੋ ਚੁੱਕਿਆ ਹੈ ਅਤੇ ਇਸ ਦੇ ਲਈ ਹੁਣ ਤੁਹਾਨੂੰ ਜੋ ਬਹਿਸ ਜਾਂ ਫਿਰ ਰਿਪਲਾਈ ਦੀ ਜ਼ਰੂਰਤ ਨਹੀਂ ਹੈ। ਕਲੇਰ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਇਸ ਤੋਂ ਸਾਫ਼ ਹੈ ਕਿ ਹੁਣ ਸਰਕਾਰ ਦੇ ਕੋਲ ਕੋਈ ਜਿਹੜੀ ਕਿ ਅਹਿਮ ਸਬੂਤ ਜਾਂ ਫਿਰ ਅਹਿਮ ਜਾਣਕਾਰੀ ਨਹੀਂ ਹੈ, ਜਿਸ ਕਰਕੇ ਹੁਣ ਸੋਹਣੀ ਸਿਆਸਤ ਦੇ ਤਹਿਤ ਜੋ ਹੈ ਸਰਕਾਰ ਹੈ ਉਹ ਕੋਝੀਆਂ ਚਾਲਾਂ ਚੱਲ ਰਹੀ ਹੈ। ਅਤੇ ਉਹਨਾਂ ਇਹ ਵੀ ਕਿਹਾ ਕਿ ਜੋ ਇਹ ਹੁਣ ਬਿਕਰਮ ਮਜੀਠੀਆ ਦੇ ਖਿਲਾਫ ਜੋ ਚਾਲਾਨ ਪੇਸ਼ ਕੀਤੇ ਜਾਣ ਨੂੰ ਹੋਰ ਸਮੇਂ ਦੀ ਮੰਗ ਕੀਤੀ ਗਈ ਹੈ, ਉਹ ਸਿਰਫ ਦੀਵਾਲੀ ਤੱਕ ਇਸ ਕੇਸ ਨੂੰ ਲਟਕਾਉਣਾ ਹੀ ਮਨਸ਼ਾ ਹੈ। ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ ਅਰਸ਼ਦੀਪ ਕਲੇਰ ਦੇ ਵੱਲੋਂ, ਆਓ ਸੁਣ ਲੈਂਦੇ ਹਾਂ।
ਦੇਖੋ, ਬਿਕਰਮ ਮਜੀਠੀਆ ਸਾਹਿਬ ਦੀ ਰੈਗੂਲਰ ਬੇਲ ਦੀ ਅੱਜ ਸੁਣਵਾਈ ਸੀ ਔਰ ਸਾਰੇ ਆਪਾਂ ਜਾਣਦੇ ਹਾਂ ਕਿ ਲਾਸਟ ਤਰੀਕ ਤੇ ਕੋਰਟ ਦਾ ਸਪੈਸੀਫਿਕ ਆਰਡਰ ਸੀ ਕਿ ਵਿਜੀਲੈਂਸ ਦੋ ਹਫ਼ਤਿਆਂ ਦੇ ਵਿੱਚ ਆਪਣਾ ਰਿਪਲਾਈ ਫਾਈਲ ਕਰੂਗੀ। ਇੱਕ ਹਫ਼ਤਾ ਉਹ ਤੋਂ ਬਾਅਦ ਸਾਨੂੰ ਦਿੱਤਾ ਸੀ ਕਿ ਜੇ ਕੋਈ ਉਹਦਾ ਰੀਜੁਆਇੰਡਰ ਫਾਈਲ ਕਰ। ਅੱਜ ਕੇਸ ਦੀ ਸੁਣਵਾਈ ਸ਼ੁਰੂ ਹੁੰਦੇ ਸਾਰ ਹੀ ਵਿਜੀਲੈਂਸ ਨੇ ਫਿਰ ਸਮਾਂ ਮੰਗਿਆ ਤੇ ਕੋਰਟ ਨੇ ਉਹਨਾਂ ਨੂੰ ਪੁੱਛਿਆ ਕਿ ਆਲਰੇਡੀ ਤੁਹਾਨੂੰ ਇੱਕ ਮਹੀਨਾ ਤਾਂ ਦੇਤਾ, ਔਰ ਜਿਹੜੀ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਹੁਣ ਸਟੇਜਾਂ ਤੇ ਤਾਂ ਇਸ ਕੇਸ ਬਾਰੇ ਬਹੁਤ ਗੱਲਾਂ ਕਰਦੇ ਨੇ, ਸਟੇਜਾਂ ਤੇ ਤਾਂ ਬਹੁਤ ਝੂਠ ਪਰੋਸਦੇ ਨੇ, ਤੇ ਜਿਹੜੀ ਅਦਾਲਤ ਹੈ, ਜਿਹੜਾ ਰਾਈਟ ਪਲੇਟਫਾਰਮ ਹੈ ਜਿੱਥੇ ਆ ਕੇ ਸਰਕਾਰ ਨੇ ਆਪਣੀ ਗੱਲ ਰੱਖਣੀ ਹੈ, ਉੱਥੇ ਲਗਾਤਾਰ ਸਮਾਂ ਮੰਗਿਆ ਜਾ ਰਿਹਾ, ਉੱਥੋਂ ਸਰਕਾਰ ਭੱਜਦੀ ਦਿਖਾਈ ਦੇ ਰਹੀ ਹੈ। ਸੋ ਇੱਕ ਗੱਲ ਬੜੀ ਸਪਸ਼ਟ ਹੈ ਕਿ ਇਸ ਕੇਸ ਦੇ ਵਿੱਚ ਸਰਕਾਰ ਕੋਲੇ ਕਹਿਣ ਨੂੰ ਕੁਝ ਜ਼ਿਆਦਾ ਹੈ ਨਹੀਂ ਔਰ ਇਹ ਨਿਚਲੇ ਸਤਰ ਦੀ ਰਾਜਨੀਤੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਹੈ। ਕੀ ਕਰਨਾ ਚਾਹੁੰਦੇ ਨੇ? ਕਿਉਂਕਿ ਪਤਾ ਕਿ ਅੱਗੇ ਦੀਵਾਲੀ ਆ ਰਹੀ ਹੈ ਤੇ ਦੀਵਾਲੀ ਤੇ ਇਹ ਚਾਹੁੰਦੇ ਕਿ ਬਿਕਰਮ ਮਜੀਠੀਆ ਨੂੰ ਅੰਦਰ ਰੱਖੀਏ। ਦੱਸੋ, ਸ਼੍ਰੋਮਣੀ ਅਕਾਲੀ ਦਲ ਜਿਹੜੀ ਸੰਘਰਸ਼ਾਂ ਚੋਂ ਨਿਕਲੀ ਹੋਈ ਜਥੇਬੰਦੀ ਹੈ, ਕੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਜਿਹੜੇ ਹੱਥਕੰਡੇ ਨੇ ਇਹਦੇ ਨਾਲ ਮਨੋਬਲ ਤੋੜ ਲੈਣਗੇ ਸ਼੍ਰੋਮਣੀ ਅਕਾਲੀ ਦਲ ਦਾ? ਸੋ ਇਹ ਜੇ ਬੜੇ ਸੰਘਰਸ਼ਾਂ ਚੋਂ ਸ਼੍ਰੋਮਣੀ ਅਕਾਲੀ ਦਲ ਨਿਕਲਿਆ, ਸਰਕਾਰਾਂ ਦੇ ਜ਼ੁਲਮ ਦੇ ਖਿਲਾਫ ਲੜਾਈ ਲੜਦੇ ਰਹਾਂਗੇ। ਹੁਣ ਉਨੱਤੀ ਤਰੀਕ ਨੂੰ ਇਹ ਸੁਣਵਾਈ ਦੇ ਵਿੱਚ ਕਹਿੰਦੇ ਜੀ ਅਸੀਂ ਰਿਪਲਾਈ ਫਾਈਲ ਕਰਨਾ। ਕੋਰਟ ਨੇ ਅੱਜ ਕਲੀਅਰ ਕਰਤਾ ਕਿ ਜੀ ਤੁਹਾਡੇ ਰਿਪਲਾਈ ਦੀ ਲੋੜ ਹੀ ਨਹੀਂ, ਜਦੋਂ ਆਲਰੇਡੀ ਇਸ ਕੇਸ 'ਚ ਚਲਾਨ ਫਾਈਲ ਹੋ ਗਿਆ ਤਾਂ ਰਿਪਲਾਈ ਦੀ ਕੋਈ ਲੋੜ ਹੈ ਨਹੀਂ। ਇਹ ਕਹਿੰਦੇ ਜੀ ਅਸੀਂ ਕਰਨਾ। ਕੋਰਟ ਨੇ ਕਿਹਾ ਤੁਸੀਂ ਕਰਨਾ ਨਹੀਂ ਕਰਨਾ। ਹੁਣ ਕੋਰਟ ਉਨੱਤੀ ਅਕਤੂਬਰ ਨੂੰ ਇਸ ਕੇਸ ਦੇ ਵਿੱਚ ਫਾਈਨਲ ਬਹਿਸ ਇਸ ਕੇਸ ਦੀ ਹੋਏਗੀ। ਸਟੇਟ ਰਿਪਲਾਈ ਫਾਈਲ ਕਰੇ ਨਾ ਕਰੇ, ਇਹ ਚੀਜ਼ਾਂ ਹੁਣ ਇਰਰੈਲੇਵੈਂਟ ਨੇ। ਉਨੱਤੀ ਅਕਤੂਬਰ ਨੂੰ ਮੈਰਿਟਸ ਦੇ ਉੱਤੇ ਇਹ ਜਿਹੜੀ ਬੇਲ ਐਪਲੀਕੇਸ਼ਨ ਹੈ ਡਿਸਾਈਡ ਹੋਈ।
ਤਿਉਹਾਰਾਂ ਦੇ ਦਿਨਾਂ ਦੇ ਵਿੱਚ ਇੱਕ ਹੌਲਨਾਕ ਵਾਰਦਾਤ ਵਾਪਰੀ ਹੈ, ਜਿਸ ਕਰਕੇ ਪੂਰੇ ਪਿੰਡ ਦੇ ਵਿੱਚ ਸਨਾਟਾ ਪਸਰ ਗਿਆ। ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ। ਦਰਅਸਲ ਇੱਥੇ ਗੋਲੀਆਂ ਮਾਰ ਕੇ ਸ਼ਰੇਆਮ ਇੱਕ ਵਿਅਕਤੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਹਿਚਾਣ ਸੰਦੀਪ ਸਿੰਘ ਵਜੋਂ ਹੋਈ ਹੈ, ਜੋ ਕਿ ਅੰਮ੍ਰਿਤਸਰ ਦੇ ਹਲਕਾ ਮਜੀਠਾ ਦਾ ਰਹਿਣ ਵਾਲਾ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਪਿੰਡ ਨਾਗ ਦੇ ਵਿੱਚ ਜਿਹੜੀ ਕਿ ਇਹ ਵੱਡੀ ਵਾਰਦਾਤ ਵਾਪਰੀ ਹੈ ਤੇ ਮਾਮੂਲੀ ਜਿਹਾ ਵਿਵਾਦ ਵੱਡੇ ਹੱਤਿਆਕਾਂਡ ਦੀ ਵਜ੍ਹਾ ਬਣਿਆ। ਜਿਵੇਂ ਹੀ ਇਹ ਘਟਨਾਕ੍ਰਮ ਦੀ ਜਿਹੜੀ ਕਿ ਸੂਚਨਾ ਪੁਲਿਸ ਨੂੰ ਮਿਲਦੀ ਹੈ ਤਾਂ ਪੁਲਿਸ ਮੌਕੇ ਦੇ ਉੱਪਰ ਪਹੁੰਚ ਕੇ ਵੱਖ-ਵੱਖ ਪਹਿਲੂਆਂ ਤੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੰਦੀ ਹੈ। ਹੁਣ ਤੱਕ ਦੀ ਜਾਂਚ ਦੇ ਵਿੱਚ ਆਇਆ ਕਿ ਮ੍ਰਿਤਕ ਸੰਦੀਪ ਸਿੰਘ, ਜੋ ਕਿ ਚਿਕਨ ਦਾ ਕੰਮ ਕਰਦਾ ਸੀ ਅਤੇ ਉਸ ਦਾ ਪਿੰਡ ਦੇ ਵਿੱਚ ਹੀ ਕਿਸੇ ਵਿਅਕਤੀ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਟਕਰਾਅ ਹੋਇਆ ਸੀ, ਬਹਿਸਬਾਜ਼ੀ ਹੋਈ ਸੀ, ਜਿਸ ਤੋਂ ਬਾਅਦ ਬਾਈਕ ਸਵਾਰ ਆਏ ਬਦਮਾਸ਼ਾਂ ਦੇ ਵੱਲੋਂ ਸ਼ਰੇਆਮ ਗੋਲੀਆਂ ਮਾਰ ਕੇ ਸੰਦੀਪ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਧਾਰਾ ਤਿੰਨ ਸੌ ਦੋ ਦੇ ਤਹਿਤ ਜੋ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਮੌਕੇ ਤੋਂ ਫਰਾਰ ਹੋਏ ਕਾਤਲਾਂ ਦੀ ਭਾਲ ਕੀਤੀ ਜਾ ਰਹੀ ਹੈ। ਉਧਰ ਪਿੰਡ ਦੇ ਮੌਜੂਦਾ ਸਰਪੰਚ ਸਤਨਾਮ ਸਿੰਘ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਹੋਇਆ ਦੱਸਿਆ ਗਿਆ ਹੈ ਕਿ ਸੰਦੀਪ ਬੇਹੱਦ ਸ਼ਰੀਫ ਅਤੇ ਇੱਕ ਚੰਗਾ ਵਿਅਕਤੀ ਸੀ, ਜਿਸ ਦਾ ਕਿਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੁੰਦੀ ਹੈ ਅਤੇ ਫਿਰ ਉਸ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਕਰਕੇ ਪਿੰਡ ਦੇ ਵਿੱਚ ਇਸ ਵੇਲੇ ਦਹਿਸ਼ਤ ਦਾ ਮਾਹੌਲ ਹੈ।
ਇਹ ਬੜੀ ਮੰਦਭਾਗੀ ਘਟਨਾ ਹੈ ਜੀ। ਰਾਤੀ ਕੋਈ ਕਰੀਬ ਮੈਨੂੰ ਕੋਈ ਦਸ ਵੱਜ ਕੇ ਅਠਾਰਾਂ ਕੁ ਮਿੰਟ 'ਤੇ ਫੋਨ ਆਇਆ ਵਾ ਲਗਭਗ ਮੇਰੇ ਅ, ਆਪਣੇ ਜਿਹੜਾ ਜਿਹੜੇ ਇਨਸਾਨ ਦੀ ਡੈਥ ਹੋਈ ਸੰਦੀਪ ਸਿੰਘ ਸੋਨੂ ਦੇ ਉਹਦੇ ਛੋਟੇ ਬ੍ਰਦਰ ਦਾ, ਕਜ਼ਨ ਬ੍ਰਦਰ ਦਾ।
ਥੱਲੇ ਰੱਖ, ਥੱਲੇ।
ਮੈਨੂੰ ਕਹਿਣ ਲੱਗੇ ਕਿ ਸਰਪੰਚ ਜੀ ਆਇਓ ਦਵਾ ਦਵ ਥੋੜ੍ਹਾ ਜਲਦੀ ਆ ਜਾਓ, ਆਹ ਗੱਲਬਾਤ ਕੋਈ ਬੰਦਾ ਗੋਲੀ ਮਾਰ ਗਿਆ ਆਪਣੇ ਬੰਦੇ 'ਤੇ। ਜਦੋਂ ਫਿਰ ਅਸੀਂ ਆਏ, ਨਾਲ ਦੀ ਨਾਲ ਹੀ ਪੁਲਿਸ ਪਾਰਟੀ ਨੂੰ ਵੀ ਇਤਲਾਹ ਦਿੱਤੀ। ਮੌਕੇ 'ਤੇ ਮਤਲਬ S H O Majitha Harjinder Singh A S I, deputy ਸਾਹਿਬ ਜਿਹੜੇ ਸਾਡੇ ਸੁਖਮਿੰਦਰ ਜੀ ਨਵੇਂ ਜਿਹਨਾਂ ਚਾਰਜ ਲਿਆ, ਉਹ ਵੀ ਫੋਰੈਂਸਿਕ ਦੀ ਟੀਮ ਵੀ ਆ ਗਈ ਹੈ ਮੌਕੇ 'ਤੇ। ਉਹਨਾਂ ਕਾਫੀ ਜਾਂਚ ਪੜਤਾਲ ਕੀਤੀ ਆ, ਮਤਲਬ ਸਾਰੀਆਂ ਟੀਮਾਂ ਰੁੱਝੀਆਂ ਇਹ ਕੰਮ ਦੇ ਵਿੱਚ। ਅਤੇ ਅਸੀਂ ਪ੍ਰਸ਼ਾਸਨ ਅਗਾੜੀ ਸਾਡੀ ਅਪੀਲ ਆ ਵੀ ਇਹ ਜਲਦ ਤੋਂ ਜਲਦ ਜਿਹੜੀਆਂ ਇਹ ਮੰਦਭਾਗੀਆਂ ਘਟਨਾ ਹੋਣ ਡੀਆਂ ਵਾ, ਇਹਨਾਂ ਨੂੰ ਰੋਕਿਆ ਜਾਵੇ, ਜਿਹੜੇ ਦੋਸ਼ੀ ਆ ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਕੀ ਸਰਪੰਚ ਸਾਹਿਬ ਤੁਹਾਨੂੰ, ਕੀ ਮਾਮਲਾ ਕੀ ਹੋਇਆ ਹੈਗਾ?
ਇਹਦਾ ਜੀ ਹੁਣ ਜਿਵੇਂ ਜਿਵੇਂ ਅਗਾੜੀ ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਉਹਦੇ ਵਿੱਚ ਸਾਹਮਣੇ ਆਊਗਾ। ਅਜੇ ਤੱਕ ਤਾਂ ਕੋਈ ਸ਼ਾਮੀ ਕੱਲ੍ਹ ਆਂਦੇ ਵੀ ਥੋੜ੍ਹੀ ਜਿਹੀ ਇਹਨਾਂ ਬੰਦੇ ਦੇ ਹੱਥੋਂ ਪਾਈ ਹੋਈ ਕਿਸੇ ਨਾਲ, ਅਤੇ ਉਹ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਇਹ ਬੰਦੇ ਡੈਥ ਹੋ ਜਾਂਦੀ ਆ।
ਥੱਲੇ ਰੱਖ।
ਉਹ 'ਚ ਸੱਚਾਈ ਕੀ ਆ, ਇਹ ਵੀ ਪੁਲਿਸ ਦੀ ਇਨਵੈਸਟੀਗੇਸ਼ਨ ਦਾ ਹਿੱਸਾ ਵਾ। ਉਹ ਬੰਦਾ ਪੁਲਿਸ ਨੇ ਰਾਤ ਦਾ ਅਰੈਸਟ ਕਰ ਲਿਆ ਵਾ। ਉਹ ਬੰਦਾ ਪਹਿਲਾਂ ਵੀ ਸ਼ਾਇਦ ਇਨਵੋਲਵ ਹੈਗਾ ਵਾ ਗਲਤ ਕੰਮਾਂ ਦੇ ਵਿੱਚ।
ਕੀ ਤੁਹਾਨੂੰ ਲੱਗਦਾ ਕਿ ਪਿੰਡ ਦੇ ਬੰਦੇ ਨੇ ਹੋਏਗਾ ਕਿ ਜਾਂ ਕੋਈ ਬਾਹਰ ਦਾ ਬੰਦਾ ਵੀ?
ਨਹੀਂ, ਇਹਦੇ ਬਾਰੇ ਨਹੀਂ ਜੀ ਕੋਈ ਕਹਿਣਾ, ਜਲਦਬਾਜ਼ੀ ਹੋਊਗੀ। ਇਹ ਤਾਂ ਜਿਵੇਂ ਜਿਵੇਂ ਸਮੇਂ ਦੇ ਨਾਲ ਪਰਤਾਂ ਖੁੱਲਣਗੀਆਂ ਫਿਰ ਪਤਾ ਲੱਗੂਗਾ।
ਮਾਮਲਾ ਜੀ ਸਾਨੂੰ ਤਾਂ ਸੁਬਾਹ ਪਤਾ ਲੱਗਾ ਸੱਤ ਵੱਜ ਕੇ ਕੋਈ ਦਸ ਕੁ ਮਿੰਟ 'ਤੇ। ਸਾਡੇ ਸਾਬਕਾ ਸਰਪੰਚ ਦਾ, ਆਪਣਾ ਮੌਜੂਦਾ ਸਰਪੰਚ ਦਾ ਫੋਨ ਆਇਆ ਵੀ ਆਹ ਗੱਲ ਹੋਈ ਤੇ ਪਹੁੰਚੋ ਮੌਕੇ 'ਤੇ। ਅਸੀਂ ਆਏ ਹਾਂ ਤੇ ਮੁੜ ਕੇ ਪੁਲਿਸ ਨੂੰ ਇਤਲਾਹ ਕੀਤੀ ਹੈ ਜੀ ਤੇ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ।
ਕੀ ਮ- ਲੱਗਦਾ ਕੀ ਤੁਹਾਨੂੰ?
ਇਹ ਜੀ ਬੰਦੇ ਬਾਹਰੋਂ ਆਏ, ਸਾਡੇ ਪਿੰਡ ਰੈਂਟ 'ਤੇ ਰਹਿਣ ਦੇ ਕਿਰਾਏ 'ਤੇ, ਤੇ ਪਤਾ ਲੱਗਾ ਵੀ ਬੰਦਾ ਡਿਫਾਲਟਰ ਆ, ਪਹਿਲਾਂ ਵੀ ਇੱਥੇ ਤਿੰਨ ਸੌ ਦੋ ਦਾ ਕੋਈ ਪਰਚਾ ਹੈਗਾ ਜੀ ਤੇ ਭਗੌੜਾ।
ਕੀ ਕਹਿੰਦੇ ਕਿ ਝਗੜਾ ਝੁਗੜਾ ਪਹਿਲਾਂ ਇਹਨਾਂ ਨਾਲ ਹੋਇਆ?
ਕੋਈ ਚਾਰ ਕੁ ਵਜੇ ਸ਼ਾਮੀ ਕੋਈ ਝਗੜਿਆ ਜੀ ਆਣ ਕੇ ਇੱਥੇ, ਤੇ ਬਾਅਦ ਚ ਆਂਦਾ ਮੈਂ ਤੈਨੂੰ ਦੇਖ ਲੂੰਗਾ।
ਤੇ ਜਿਹਨੇ ਡੈਥ ਹੋਈ, ਕਿੰਨੀ ਕੁ ਉਮਰ ਹੈ ਜੀ?
ਜੋ ਉਹਦੀ ਤਰਵੰਜਾ ਚੁਰੰਜਾ ਸਾਲ ਦੇ ਕਰੀਬ ਉਮਰ ਹੈ ਜੀ।
ਕੀ ਲੱਗਦਾ ਉਹ ਉਹ ਵੀ ਕੋਈ ਇਸ ਤਰ੍ਹਾਂ ਦਾ ਬੰਦਾ ਹੈ ਕਿ ਸਾਫ ਸੁਥਰਾ?
ਨਹੀਂ ਜੀ ਨਹੀਂ ਜੀ, ਇਨਸਾਫ ਪਸੰਦ ਬੰਦਾ ਸੀ।
ਉਧਰ ਇਸ ਘਟਨਾਕ੍ਰਮ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਅਤੇ ਪੂਰੇ ਘਟਨਾਕ੍ਰਮ ਦੀ ਜਾਂਚ ਪੜਤਾਲ ਦੀ ਗੱਲ ਆਖੀ ਜਾ ਰਹੀ ਹੈ। ਇਸ ਸੰਬੰਧ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮਾਮੂਲੀ ਵਿਵਾਦ ਇਸ ਵੱਡੇ ਹੱਤਿਆਕਾਂਡ ਦੀ ਵਜ੍ਹਾ ਬਣਿਆ। ਫਿਲਹਾਲ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਤਫਤੀਸ਼ ਆਰੰਭ ਦਿੱਤੀ ਗਈ ਹੈ।
ਥਾਣੇ ਮਜੀਠੇ ਤੋਂ।
ਹਾਂਜੀ, ਕੀ ਹੋਇਆ?
ਗਨ ਸ਼ਾਟ ਇੰਜਰੀ ਹੈ।
ਹਾਂਜੀ, ਕੀ ਨਾਂ ਕੀ ਜੇ ਮ੍ਰਿਤਕ ਦਾ?
ਹਾਂਜੀ। ਸੰਦੀਪ ਸਿੰਘ ਉਰਫ ਸੋਨੂੰ।
ਹਾਂਜੀ, ਕਿੰਨੀਆਂ ਗੋਲੀਆਂ ਲੱਗੀਆਂ?
ਇੱਕ ਸ਼ਾਟ ਲੱਗਾ ਜੀ। ਹਾਂਜੀ।
ਹਾਂਜੀ, ਕੀ ਵਜ੍ਹਾ ਕੀ ਹੋਈ? ਕੋਈ ਰੰਜਿਸ਼ ਰੁੰਜਿਸ਼ ਸੀਗੀ?
ਇਹ ਬਾਅਦ ਤਫਤੀਸ਼ ਪਤਾ ਚੱਲੂਗਾ, ਤਫਤੀਸ਼ ਜਾਰੀ ਆ, ਕੈਮਰੇ ਖੰਗਾਲੇ ਜਾ ਰਹੇ ਆ।
ਹਾਂਜੀ ਹਾਂਜੀ, ਤੇ ਹੁਣ ਇੱਥੇ ਡੈਡ ਬੋਡੀ ਲੈ ਕੇ ਪਹੁੰਚੇ, ਪੋਸਟਮਾਰਟਮ ਕਰਾ ਰਹੇ?
ਹਾਂ, ਪੋਸਟਮਾਰਟਮ ਕਰਾ ਰਹੇ ਆ।
ਸੋ ਪਿੰਡ ਦੇ ਵਿੱਚ ਵਾਪਰੀ ਇਸ ਹੋਲਨਾਕ ਵਾਰਦਾਤ ਤੋਂ ਬਾਅਦ ਜਿੱਥੇ ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ, ਉੱਥੇ ਹੀ ਪੁਲਿਸ ਹੁਣ ਜਲਦ ਹੀ ਕਾਤਲਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕਰ ਰਹੀ ਹੈ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard T V. Punjab police ਦਾ ਐਸਐਚਓ ਇਨੀ ਦਿਨੀ ਕਾਫੀ ਸੁਰਖੀਆਂ ਦੇ ਵਿੱਚ ਹੈ ਅਤੇ ਉਸ ਦੀ ਮਹਿਲਾ ਦੇ ਨਾਲ ਅਸ਼ਲੀਲ ਗੱਲਾਂ ਕਰਦੇ ਦੀ ਰਿਕਾਰਡਿੰਗ ਵਾਇਰਲ ਹੋ ਰਹੀ ਹੈ। ਦਰਅਸਲ ਇਹ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ, ਜਿੱਥੇ ਕਿ ਫਿਲੌਰ ਥਾਣੇ ਦੇ ਵਿੱਚ ਤੈਨਾਤ ਭੂਸ਼ਣ ਕੁਮਾਰ ਦੇ ਵੱਲੋਂ ਇੱਕ ਮਹਿਲਾ ਨੂੰ ਕਾਲ ਕੀਤੀ ਜਾਂਦੀ ਹੈ, ਉਸ ਦੇ ਨਾਲ ਅਸ਼ਲੀਲ ਗੱਲਾਂ ਕੀਤੀਆਂ ਜਾਂਦੀਆਂ ਤੇ ਮਹਿਲਾ ਨੂੰ ਇਕੱਲੇ ਮਿਲਣ ਦੇ ਲਈ ਬੁਲਾਇਆ ਜਾਂਦਾ ਹੈ ਅਤੇ ਮਾਮਲਾ ਕਾਫੀ ਜ਼ਿਆਦਾ ਤੂਲ ਫੜਿਆ ਹੋਇਆ ਤੇ ਹੁਣ ਇਸ ਮਾਮਲੇ ਦੇ ਵਿੱਚ ਦੋ ਹੋਰ ਪੀੜਤ ਮਹਿਲਾਵਾਂ ਮੀਡੀਆ ਦੇ ਸਾਹਮਣੇ ਆਈਆਂ ਨੇ ਅਤੇ ਉਹਨਾਂ ਦੇ ਵੱਲੋਂ ਆਪ ਬੀਤੀ ਮੀਡੀਆ ਦੇ ਸਾਹਮਣੇ ਰੱਖੀ ਗਈ ਹੈ। ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿਹੜੀ ਹੁਣ ਇੱਕ ਕਾਲ ਰਿਕਾਰਡਿੰਗ ਵਾਇਰਲ ਹੋ ਰਹੀ ਹੈ, ਉਸ ਸੰਬੰਧੀ ਤੁਹਾਨੂੰ ਕੱਲੀ ਕੱਲੀ ਡਿਟੇਲ ਸਾਂਝੀ ਕਰਾਂਗੇ ਅਤੇ ਬਕਾਇਦਾ ਉਹ ਵੀਡੀਓ ਵੀ ਸੁਣਾਵਾਂਗੇ ਕਿ ਕਿਵੇਂ ਇਹ ਜਿਹੜਾ ਕਿ ਐਸਐਚਓ ਹੈ ਇੱਕ ਮਹਿਲਾ ਨੂੰ ਫੋਨ ਕਰਕੇ ਕਹਿੰਦਾ ਕਿ ਉਸ ਦਾ ਪਤੀ ਚਲਾ ਗਿਆ ਅਤੇ ਹੁਣ ਉਹ ਜਲਦੀ ਜਲਦੀ ਆਵੇ ਅਤੇ ਇਕੱਲੇ ਮਿਲਣ ਦੇ ਲਈ ਬੁਲਾ ਰਿਹਾ। ਪਹਿਲਾਂ ਇਹ ਵੀਡੀਓ ਸੁਣੋ।
हेलो।
ਹੈਲੋ ਚੰਨੀ।
हाँ जी सर, नमस्ते।
ਨਮਸਤੇ ਨਮਸਤੇ, ਕਿੱਥੋਂ ਤੁਸੀਂ?
बढ़िया।
ਮਾਂ ਪਿਓ?
हाँ जी।
कहाँ पे हो तुम?
घर पे।
अच्छा, तो तुझे आना था।
बारिश बहुत हो रहे थे सर।
और तो हट गई है।
हाँ जी, हूँ आ जावां?
घर वाला ਗਿਆ ਕੰਮ ਤੇ?
हाँ जी, चला गया।
ਆ ਜਾ, ਮਿੰਟ ਵੀ ਆਣਾ। ਕਿੰਨੀ ਦੇਰ ਪਹੁੰਚੇਗੀ?
हाँ जी।
कितनी देर में आएगी तू?
मैं अकेले आऊँ सर कि ਕੁੜੀ के नाल लेके आऊँ?
अके, अकेला, अकेले, अकेली ना, अकेली ना, अकेली।
अकेले आना? कोई बात है सर?
हम्म। कितनी देर में आओगी?
सर, कोई बात तो नहीं है?
तुम्हें पता ही है।
क्या खुल के दसोगे तब तो मेरा डर हटेगा ना।
आओगे फिर ही है ना।
दसो तो सही, मेरे को डर लग रहा है।
डर आएगा।
अंदर ना कर दो आप।
वो तेरे को अंदर आएगा नहीं।
डर लग रहा है।
मैं तेन कुछ नहीं कहना करना आ जा।
ठीक है जी।
ਹਾਂ, ਕਿੰਨੀ ਦੇਰ 'ਚ ਆਏਗੀ?
बस निकल जाऊंगी अब।
ਉਧਰ ਜਿਵੇਂ ਹੀ ਇਹ ਆਡੀਓ ਦੀ ਜਿਹੜੀ ਕਿ ਕਲਿੱਪ ਹੈ ਉਹ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਦੋ ਹੋਰ ਪੀੜਤ ਮਹਿਲਾਵਾਂ ਕੈਮਰੇ ਸਾਹਮਣੇ ਆਈਆਂ ਨੇ, ਜੋ ਕਿ ਬਕਾਇਦਾ ਸਬੂਤਾਂ ਦੇ ਆਧਾਰ ਦੇ ਉੱਪਰ ਗੱਲ ਕਰ ਰਹੀਆਂ ਨੇ। ਉਹਨਾਂ ਦੇ ਵੱਲੋਂ ਆਡੀਓ ਤੇ ਵੀਡੀਓ ਦੀ ਜਿਹੜੀ ਰਿਕਾਰਡਿੰਗ ਹੈ ਉਹ ਸਾਂਝੀ ਕੀਤੀ ਗਈ ਹੈ ਅਤੇ ਇਹ ਜ਼ਿਕਰ ਕੀਤਾ ਗਿਆ ਕਿ ਐਸਐਚਓ ਭਰਤ ਭੂਸ਼ਣ ਉਹਨਾਂ ਨੂੰ ਇਸ ਕਦਰ ਤੰਗ ਪਰੇਸ਼ਾਨ ਕਰਦਾ ਰਿਹਾ ਕਿ ਉਸ ਨੂੰ ਆਪਣੀ ਨੌਜਵਾਨ ਧੀ ਨੂੰ ਲੁਕਾ ਕੇ ਰੱਖਣਾ ਪਿਆ ਤੇ ਉਹ ਲਗਾਤਾਰ ਉਹਨਾਂ ਦੀ ਧੀ ਨੂੰ WhatsApp ਅਤੇ ਹੋਰ ਜਿਹੜੇ ਕਿ ਕਾਲ ਕਰਕੇ ਮਿਲਣ ਦੇ ਲਈ ਬੁਲਾਉਂਦਾ ਸੀ ਅਤੇ ਡਰਾ ਧਮਕਾ ਕੇ ਮਹਿਲਾ ਨੂੰ ਇਹ ਤੱਕ ਕਹਿ ਦਿੱਤਾ ਗਿਆ ਕਿ ਤੇਰਾ ਜਿਹੜਾ ਕਿ ਪਰਚੇ ਦੇ ਵਿੱਚ ਨਾਮ ਆਇਆ ਤੇ ਤੇਰੇ ਉੱਪਰ ਹੁਣ ਬਣਦੀ ਕਾਰਵਾਈ ਕੀਤੀ ਜਾਵੇਗੀ। ਕਿਉਂਕਿ ਕੁਝ ਮਹਿਲਾ ਦੇ ਵੱਲੋਂ ਹੋਰ ਕਿਹਾ ਗਿਆ, ਆਓ ਸੁਣ ਲੈਂਦੇ ਹਾਂ।
ਐਸ ਐਚ ਓ ਭੂਸ਼ਣ ਕੁਮਾਰ ਜੋ ਗੜੇ ਦੀ ਲੜਕੀ ਨੂੰ ਪਰੇਸ਼ਾਨ ਕਰਦਾ ਸੀ, ਉਹਦੀ ਵੀਡੀਓ ਦੇਖ ਕਰ ਮੈਨੂੰ ਵੀ ਥੋੜ੍ਹੀ ਆਈ ਕਿ ਮੇਰੀ ਬੇਟੀਆਂ ਨੂੰ ਵੀ ਐਸ ਐਚ ਓ ਭੂਸ਼ਣ ਕੁਮਾਰ ਬਹੁਤ ਵਾਰ ਫੋਨ ਕਰਦਾ ਸੀਗਾ। ਇਹਨੇ ਪੰਦਰਾਂ ਅਗਸਤ ਨੂੰ ਐਸ ਐਚ ਓ ਭੂਸ਼ਣ ਕੁਮਾਰ ਨੇ ਸਾਡੇ ਘਰ ਮੁਲਾਜ਼ਮ ਭੇਜੇ, ਕਹਿੰਦੇ ਸੀ ਕਿ ਤੁਹਾਡੇ ਹਸਬੈਂਡ ਦਾ ਨਾਮ ਲਿਸਟ ਦੇ ਵਿੱਚ ਆਇਆ ਆ। ਤਾਂ ਐਸ ਐਚ ਓ ਭੂਸ਼ਣ ਕੁਮਾਰ ਨਾਲ ਸਾਡੀ ਗੱਲ ਵੀ ਕਰਾਈ ਮੁਲਾਜ਼ਮਾਂ ਨਾਲ। ਐਸ ਐਚ ਓ ਕਹਿੰਦਾ ਕਿ ਤੁਸੀਂ ਫਿਲੌਰ ਥਾਣੇ ਦੇ ਵਿੱਚ ਆਓ। ਅਸੀਂ ਫਿਲੌਰ ਥਾਣੇ ਦੇ ਵਿੱਚ ਗਏ ਤਾਂ ਇਹ ਸਾਡੇ ਕੋਲ ਨੰਬਰ ਮੰਗਦਾ ਸੀ, ਕਹਿੰਦਾ ਤੁਹਾਡੇ ਘਰ ਵਾਲੇ 'ਤੇ ਕਲੰਦਰਾ ਕਰਨਾ ਆ ਕਿ ਤੁਸੀਂ ਆਪਣਾ ਘਰ ਵਾਲਾ ਪੇਸ਼ ਕਰੋ। ਮੈਂ ਕਿਹਾ ਸਾਡਾ ਘਰ ਵਾਲਾ ਸਾਡੇ ਨਾਲ ਨਹੀਂ ਰਹਿੰਦਾ, ਲੜ ਕੇ ਪਤਾ ਨਹੀਂ ਕਿੱਥੇ ਗਿਆ ਹੋਇਆ ਆ। ਫਿਰ ਭੂਸ਼ਣ ਕੁਮਾਰ ਕਹਿੰਦਾ ਤੁਸੀਂ ਆਪਣਾ ਨੰਬਰ ਦੇ ਕੇ ਜਾਓ। ਮੈਂ ਆਪਣੇ ਹਸਬੈਂਡ ਦਾ ਨੰਬਰ ਉਹਨੂੰ ਦੇ ਕੇ ਆ ਗਈ। ਉਸ ਤੋਂ ਬਾਅਦ ਇਹਨੇ ਉਸ ਨੰਬਰ 'ਤੇ ਵਾਰ-ਵਾਰ ਫੋਨ ਕਰਦਾ ਰਿਹਾ ਭੂਸ਼ਣ ਕੁਮਾਰ। ਫਿਰ ਉਸ ਤੋਂ ਬਾਅਦ ਇਹਨੇ ਸਾਨੂੰ ਫਿਰ ਥਾਣੇ ਸੱਦਿਆ, ਅਸੀਂ ਫਿਰ ਥਾਣੇ ਚਲੇ ਗਏ, ਮੈਂ ਆਪਣੀ ਛੋਟੀ ਬੇਟੀ ਲੈ ਕੇ। ਜਦੋਂ ਅਸੀਂ ਗਏ ਤਾਂ ਮੇਰੀ ਬੇਟੀ ਨੂੰ ਕਹਿੰਦਾ ਆਪਣਾ ਨੰਬਰ ਦੇ ਕੇ ਜਾਓ। ਮੇਰੀ ਬੇਟੀ ਨੇ ਮੇਰਾ ਨੰਬਰ ਉਹਨੂੰ ਦੇ ਦਿੱਤਾ, ਕਹਿੰਦੀ ਸਰ ਮੇਰਾ ਹੀ ਨੰਬਰ ਆ। ਉਹਨੂੰ ਪੁੱਛਦਾ ਕਿ ਤੂੰ ਕੀ ਕਰਦੀ ਹੈ? ਕਹਿੰਦੀ ਮੈਂ ਜੋਬ ਕਰਦੀ ਹਾਂ। ਕਹਿੰਦਾ ਅੱਛਾ। ਫਿਰ ਉਸ ਤੋਂ ਬਾਅਦ ਇਹ ਸਵੇਰੇ ਸੱਤ ਵਜੇ ਸਾਨੂੰ ਫੋਨ ਕਰਨ ਲੱਗ ਪਿਆ ਮੇਰੀ ਬੇਟੀ ਨੂੰ, ਕਹਿੰਦਾ ਤੂੰ ਅੱਜ ਕੰਮ 'ਤੇ ਨਹੀਂ ਜਾਣਾ? ਮੇਰੀ ਬੇਟੀ ਕਹਿੰਦੀ ਹਾਂਜੀ ਮੈਂ ਜਾਣਾ ਆ। ਕਹਿੰਦਾ ਕਿੰਨੇ ਵਜੇ ਜਾਣਾ ਆ? ਉਹ ਕਹਿੰਦੀ ਮੈਂ ਤਾਂ ਦਸ ਤੋਂ ਪੰਜ ਵਜੇ ਤੱਕ ਦੀ ਜੋਬ ਕਰਦੀ ਹਾਂ। ਫਿਰ ਉਸ ਤੋਂ ਬਾਅਦ ਐਸ ਐਚ ਓ ਨੇ ਭੂਸ਼ਣ ਕੁਮਾਰ ਨੇ ਉਹਨੂੰ ਫੋਨ ਕਰਨ ਲੱਗ ਪਿਆ, ਦਿਨ 'ਚ ਦਸ ਦਸ ਵੀਹ ਵੀਹ ਫੋਨ ਕੀਤੇ। ਫਿਰ ਉਸ ਤੋਂ ਬਾਅਦ ਵੀਡੀਓ ਕਾਲ ਵੀ ਇਹਨੇ ਕੀਤੀਆਂ। ਫਿਰ ਇਹਦੀ ਸਾਰੀ ਰਿਕਾਰਡਿੰਗ ਅਸੀਂ ਸਿੱਕਰ ਰੱਖਦੇ ਰਹੇ ਇੱਕ ਪਾਸੇ। ਫਿਰ ਇੱਕ ਦਿਨ ਮੇਰੀ ਬੇਟੀ ਨੂੰ ਅਸੀਂ ਇੰਨਾ ਪਰੇਸ਼ਾਨ ਹੋ ਗਏ, ਅਸੀਂ ਘਰ ਛੱਡ ਕੇ ਚਲੇ ਗਏ। ਮੇਰੇ ਆਪਣੀ ਬੇਟੀ ਨੂੰ ਮੈਂ ਇਹ ਕਹਿਤਾ ਕਿ ਮੇਰੀ ਬੇਟੀ ਬਾਹਰ ਚਲ ਗਈ ਆ, ਉਹ ਇੰਡੀਆ ਦੇ ਵਿੱਚ ਨਹੀਂ ਗਈ। ਜਦ ਉਹਨੇ ਇੰਨੀ ਗੱਲ ਸੁਣੀ ਕਿ ਇਹਦੀ ਬੇਟੀ ਹੁਣ ਇੰਡੀਆ ਦੇ ਵਿੱਚ ਨਹੀਂ ਗਈ, ਉਹਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਕਿ ਤੁਹਾਡਾ ਨਾਂ ਲਿਸਟ ਦੇ ਵਿੱਚ ਆਇਆ, ਤੁਸੀਂ ਥਾਣੇ। ਮੈਂ ਆਪਣੀ ਪੰਚਾਇਤ ਲੈ ਕੇ ਥਾਣੇ ਦੇ ਵਿੱਚ ਜਾਂਦੀ ਰਹੀ ਹਾਂ ਐਸ ਐਚ ਓ ਭੂਸ਼ਣ ਕੁਮਾਰ ਦੇ ਕੋਲ। ਇਹ ਮੇਰੇ ਨਾਲ ਬਦਤਮੀਜ਼ੀ ਨਾਲ ਬੋਲਦਾ ਰਿਹਾ। ਇਹ ਇੱਕ ਦਿਨ ਕਹਿੰਦਾ ਤੇਰਾ ਲਿਸਟ ਦੇ ਵਿੱਚ ਨਾਮ ਆਇਆ, ਪਾਓ ਇਹਨੂੰ ਥਾ ਹਵਾਲਾਤ ਦੇ ਵਿੱਚ, ਇਹਨੂੰ ਰੱਖੋ ਥਾਣੇ, ਰਾਤ ਨੂੰ ਪਤਾ ਲੱਗੇ। ਫਿਰ ਉਸ ਤੋਂ ਬਾਅਦ ਮੇਰੀ ਪੰਚਾਇਤ ਕਹਿੰਦੀ ਕਿ ਨਹੀਂ ਇਹ ਲੇਡੀਜ਼ ਕੁਛ ਨਹੀਂ ਇੱਦਾਂ ਦੀ ਕਰਦੀ। ਫਿਰ ਮੈਂ ਘਰ ਆ ਗਈ। ਫਿਰ ਉਸ ਤੋਂ ਬਾਅਦ ਇਹ ਮੈਨੂੰ ਧਮਕਾਉਣ ਲੱਗ ਪਿਆ।
ਬਹੁਤ ਪਰੇਸ਼ਾਨ ਇਹਨੇ ਮੈਨੂੰ ਕੀਤਾ। ਫਿਰ ਉਸ ਤੋਂ ਬਾਅਦ ਡੀਐਸਪੀ ਸਰ ਦੇ ਮੈਂ ਗਈ। ਜਦ ਮੈਂ ਡੀਐਸਪੀ ਸਰ ਦੇ ਗਈ, ਫਿਰ ਉਹਨਾਂ ਨੇ ਇਹਨੂੰ ਕਿਹਾ ਕਿ ਜਦ ਲੇਡੀਜ਼ ਕੁਛ ਇੱਦਾਂ ਦਾ ਨਹੀਂ ਕਰਦੀ, ਲੇਡੀਜ਼ ਦੇ ਘਰ ਮੁਲਾਜ਼ਮ ਨਹੀਂ ਜਾਣੇ ਚਾਹੀਦੇ।
ਉਧਰ ਪੀੜਤ ਮਹਿਲਾਵਾਂ ਦੇ ਵੱਲੋਂ ਲੋਕ ਇਨਸਾਫ ਮੰਚ ਨਾਲ ਸੰਪਰਕ ਕੀਤਾ ਗਿਆ ਤੇ ਬਕਾਇਦਾ ਮੰਚ ਦੇ ਆਗੂਆਂ ਦੇ ਵੱਲੋਂ ਪੀੜਤ ਮਹਿਲਾ ਨੂੰ ਇਨਸਾਫ ਦਿਵਾਉਣ ਦਾ ਹੁਣ ਬੀੜਾ ਚੁੱਕਿਆ ਗਿਆ ਤੇ ਉਹਨਾਂ ਐਸਐਚਓ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੇ ਜਾਣ ਦੀ ਮੰਗ ਕੀਤੀ ਹੈ।
ਫੋਨ ਕਾਲ ਕਰਦਾ ਸੀ ਵੀ ਮੇਰੇ ਕਮਰੇ ਵਿੱਚ ਆ, ਤੂੰ ਮੈਨੂੰ ਮਿਲ, ਇੱਦਾਂ ਦੀਆਂ ਕਰਤੂਤਾਂ ਜਿਹੜਾ ਕਰਦਾ ਸੀ ਤੇ ਉਹਦੇ ਕਰਕੇ ਨਾ ਤੇ ਝੂਠੇ ਪਰਚੇ ਦਰਜ ਕਰਨ ਨੂੰ ਤਿਆਰ ਹੋਇਆ ਸੀ। ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇੱਦਾਂ ਦਾ ਐਸ ਐਚ ਓ ਆ, ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦੇ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਤੇ ਅਸੀਂ ਇਹ ਪਰਿਵਾਰ ਨੂੰ ਵੀ ਕੱਲ੍ਹ ਨੂੰ ਜਿਹੜਾ ਆ ਉਹ ਚੰਡੀਗੜ੍ਹ ਦੇ ਵਿੱਚ ਲੈ ਕੇ ਜਾ ਰਹੇ ਹਾਂ। ਜਿਹੜਾ ਪਰਿਵਾਰ ਸਾਡੇ ਨਾਲ ਚੰਡੀਗੜ੍ਹ ਦੇ ਵਿੱਚ ਇਹਦੇ ਖਿਲਾਫ ਜਿਹੜੀ ਐਪਲੀਕੇਸ਼ਨ ਦੇਊਗਾ, ਜੋ ਵੀ ਰਿਕਾਰਡ ਆ, ਵੀਡੀਓ ਕਾਲ ਆ, ਸਾਰਾ ਇਹਨਾਂ ਕੋਲ ਪ੍ਰੂਫ ਪਏ ਆ। ਤੇ ਬੇਟੀ ਵੀ ਜਾ ਰਹੀ ਆ ਤੇ ਇਹਨਾਂ ਦੀ ਮਾਤਾ ਵੀ ਜਾ ਰਹੀ ਆ। ਇਸ ਕਰਕੇ ਅਸੀਂ ਪਰਿਵਾਰ ਦੇ ਨਾਲ ਆਏ ਆ ਤੇ ਅੱਜ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਤੇ ਇੱਦਾਂ ਦੇ ਜਿਹੜੇ ਭ੍ਰਿਸ਼ਟ ਆ, ਜਿੱਦਾਂ ਦੇ ਮਾੜੇ ਲੋਕ ਆ, ਜਿਹੜੇ ਜਿਹੜੇ ਖਾਕੀ ਵਰਦੀ ਦੇ ਵਿੱਚ ਰਾਖਸ਼ ਬੈਠੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਸਬਕ ਸਿੱਖ ਲੈਣਾ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਾਮਾਂ 'ਚ ਇਹਨਾਂ ਨੂੰ ਬਖਸ਼ੇਗਾ।
ਉਧਰ ਇਸ ਪੂਰੇ ਮਾਮਲੇ ਨੂੰ ਲੈ ਕੇ ਜਦੋਂ ਮੁਅੱਤਲ ਕੀਤੇ ਗਏ ਐਸਐਚਓ ਭੂਸ਼ਣ ਕੁਮਾਰ ਦੇ ਨਾਲ ਰਾਬਤਾ ਕੀਤਾ ਗਿਆ ਤਾਂ ਉਹਨਾਂ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ। ਉਹਨਾਂ ਕਿਹਾ ਕਿ ਲੋਕ ਇਨਸਾਫ ਮੰਚ ਦੇ ਜਿਹੜੇ ਕਿ ਆਗੂ ਨੇ ਉਹ ਧੱਕੇਸ਼ਾਹੀ ਕਰ ਰਹੇ ਨੇ। ਉਹਨਾਂ ਦੇ ਵੱਲੋਂ ਬਕਾਇਦਾ ਐਸਐਚਓ ਨੂੰ ਬੁਲਾਇਆ ਵੀ ਗਿਆ ਅਤੇ ਪੈਸਿਆਂ ਦੀ ਮੰਗ ਕੀਤੀ ਗਈ। ਜਦੋਂ ਪੈਸੇ ਨਹੀਂ ਦਿੱਤੇ ਗਏ ਤਾਂ ਫਿਰ ਜੋ ਕੁਝ ਕੱਟ ਵੱਢ ਕਰਕੇ ਮੀਡੀਆ ਦੇ ਸਾਹਮਣੇ ਗਲਤ ਢੰਗ ਦੇ ਨਾਲ ਉਸ ਦੀ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਪਰ ਪ੍ਰਸਾਰਿਤ ਕੀਤਾ ਗਿਆ ਤੇ ਉਸ ਨੂੰ ਬਦਨਾਮ ਕਰਨ ਦੀ ਇਹ ਸਾਜ਼ਿਸ਼ ਰਚੀ ਗਈ ਹੈ। ਸੋ ਤੁਸੀਂ ਵੀ ਸੁਣੋ ਐਸਐਚਓ ਦੇ ਵੱਲੋਂ ਆਪਣੀ ਸਫਾਈ ਦੇ ਵਿੱਚ ਕੀ ਕੁਝ ਕਿਹਾ ਗਿਆ।
ਜਰਨੈਲ ਰਾਮ ਜੀ ਤੇ ਦੂਜਾ ਕਰਨੈਲ ਸਿੰਘ, ਇਹ ਉੱਥੇ ਸਾਨੂੰ ਲੈ ਗਏ ਜੀ।
ਹੂੰ
ਉੱਥੇ ਜਾ ਕੇ ਤੇ ਇਹਨਾਂ ਨੇ ਸਾਰੇ ਉਸ ਵੇਲੇ ਮੋਬਾਈਲ ਦਾ ਖਾ ਲਿਆ ਵੀ ਕੋਈ ਰਿਕਾਰਡ ਨਾ ਕਰ ਲੈ। ਤੇ ਉਸ ਤੋਂ ਬਾਅਦ ਫਿਰ ਕਹਿੰਦੇ ਵੀ ਹਾਂ ਵੀ ਗੱਲ ਕੀਤੀ, ਮੈਨੂੰ ਐਸਐਚਓ ਲੱਗਾ ਰਿਹਾ ਤੂੰ ਤੇ ਇੱਕ ਕਰੋੜ ਰੁਪਈਆ ਦੇ ਦੇ ਤੇ ਅਸੀਂ ਜਿਹੜੇ ਹੈਗੇ ਆ ਭਈਏ ਭੂਏ ਸਾਰੇ ਭਜਾ ਦਿਆਂਗੇ, ਪ੍ਰਵਾਸੀ ਜਿੰਨੇ ਵੀ ਹੈਗੇ ਆ, ਇਹ ਲੱਭੂਗੀ ਨਹੀਂ ਕੁੜੀ ਵੀ ਕੱਲ੍ਹ ਨੂੰ ਕਿੱਥੇ ਗਈ ਆ।
ਹੂੰ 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 ਹੂੰ
ਜਿਹਨੂੰ ਮੈਂ ਦੱਸਿਆ ਵੀ ਹਾਂ ਵੀ ਸੱਜਣਾ, ਨਾ ਤਾਂ ਮੈਂ ਇੰਨੀ ਰਿਸ਼ਵਤ ਕਦੇ ਲਈ ਆ, ਨਾ ਮੈਨੂੰ ਪਤਾ ਤੇ ਨਾ ਮੈਂ ਇੰਨੇ ਪੈਸੇ ਦੇ ਸਕਦਾ।
ਹੂੰ ਹੂੰ
ਮੈਂ ਤਾਂ ਸੱਚਾਈ ਦਾ ਪੱਖ ਰੱਖਣਾ ਆ ਵੀ ਹਾਂ ਵੀ ਇਹਦੇ ਵਿੱਚ ਮੇਰਾ ਕਸੂਰ ਦੱਸ ਦਿਓ ਕੀ ਹੈ।
ਹੂੰ ਹੂੰ
ਲੇਕਿਨ ਉਹਨਾਂ ਮੇਰੀ ਗੱਲ ਨਹੀਂ ਸੁਣੀ। ਉਹਨਾਂ ਕਿਹਾ ਜੇ ਇੰਨੇ ਨਹੀਂ ਚਲੋ ਕਰਦੇ ਹਾਂ, ਪਹਿਲਾਂ ਸੱਤਰ ਫਿਰ ਪੰਜਾਹ, ਤੇ ਜਦੋਂ ਨਾ ਪੰਜਾਹ ਲੱਖ ਤੋਂ ਕਹਿੰਦੇ ਨਹੀਂ ਇੱਥੋਂ ਥੱਲੇ ਅਸੀਂ ਨਹੀਂ ਆਉਣਾ।
ਹੂੰ ਹੂੰ
ਤੇ ਮੈਂ ਚੁੱਪ ਕਰਕੇ ਉਹਨਾਂ ਕਿਹਾ ਮੈਂ ਸੌਰੀ ਵੀ ਮੈਂ ਪੈਸੇ ਨਹੀਂ ਦੇ ਸਕਦਾ, ਨਾ ਮੈਂ ਰਿਸ਼ਵਤ ਲੈਣਾ ਨਾ ਮੈਂ ਦੇਣੇ ਆ।
ਹੂੰ ਉਸ ਤੋਂ ਬਾਅਦ ਫਿਰ ਵੀਡੀਓ ਵਾਇਰਲ ਕੀਤੀਆਂ।
ਤੇ ਮੈਂ ਚੁੱਪ। ਇਹ ਜਿਹੜਾ ਹੈਗੀਆਂ ਇੱਕ ਹੋਰ ਵੀਡੀਓ ਨਾਲ ਵਾਇਰਲ ਕਰਤੀ, ਉਹ ਜਿਹੜੀ ਹੈਗੀ ਪਹਿਲਾਂ ਚ- ਚੁੰਨੀ ਦੇਵੀ ਵਾਲੇ ਵਾਇਰਲ ਹੋਈ ਸੀ, ਇੱਕ ਹੋਰ ਵੀਡੀਓ ਵਾਇਰਲ ਕਰਤੀ, ਉਹਦੇ ਵਿੱਚ ਵੀ ਇਹਨਾਂ ਨੇ ਸਾਰਾ ਆਰਡਰ ਕਰਤਾ।
ਹੂੰ ਹੂੰ ਹੂੰ
ਮੇਰੇ ਨਾਲ ਪਹਿਲਾਂ ਇੱਕ ਸਰਪੰਚ ਆਪਣਾ ਸੌਰੀ ਪੰਚ ਜਿਹੜੀ ਪਿੰਡ ਦੀ ਹੈ, ਉਹ ਮੇਰੇ ਨਾਲ ਗੱਲ ਕਰ ਰਹੀ ਹੈ ਵੀ ਸਾਰੇ ਇਹਨਾਂ ਦਾ ਕੰਮ ਜ਼ਰੂਰੀ ਹੈ ਤੇ ਤੁਹਾਨੂੰ ਮਿਲਣਾ, ਲੇਕਿਨ ਸਾਡੇ ਕੋਲ ਟਾਈਮ ਘੱਟ, ਅਸੀਂ ਕਿਤੇ ਜਾਣਾ।
ਹੂੰ ਹੂੰ ਹੂੰ
ਤੇ ਮੈਂ ਜਦੋਂ ਦੱਸਿਆ ਵੀ ਮੈਂ ਇਸ ਟਾਈਮ ਰਸਤੇ ਹੈਗਾ ਤੇ ਮੈਂ ਤੁਹਾਨੂੰ ਮਿਲ ਨਹੀਂ ਸਕਦਾ, ਥਾਣੇ ਆ ਜਾਓ।
ਹੂੰ ਹੂੰ
ਤੇ ਕਹਿੰਦੇ ਨਹੀਂ, ਤੁਸੀਂ ਦੋ ਮਿੰਟ ਲਈ ਸਾਨੂੰ ਮਿਲ ਲਓ, ਤੁਸੀਂ ਲਾਗੇ ਹੈਗੇ ਤੇ।
ਹੂੰ
ਤੇ ਮੈਂ ਪੁੱਛਿਆ ਵੀ ਤੁਸੀਂ ਕਿੱਥੇ ਹੋ, ਦੱਸਿਆ ਵੀ ਹਾਂ ਵੀ ਨਵੇਂ ਸ਼ਹਿਰ ਅੱਡੇ ਦੇ ਲਾਗੇ ਆ।
ਹੂੰ ਹੂੰ
ਜਿਹੜਾ ਉਹਨਾਂ ਨੇ ਗੱਲ ਸੁਣ ਕੇ ਤੇ ਲੜਕੀ ਨੂੰ ਫੋਨ ਫੜਾਤਾ।
ਹੂੰ।
ਲੜਕੀ ਨੂੰ ਫੋਨ ਫੜਾਉਣ ਤੋਂ ਬਾਅਦ ਮੈਨੂੰ ਅਹ, ਹਾਂ ਜੋ ਬੇਟਾ ਵੀ ਤੁਸੀਂ ਇੱਦਾਂ ਕਰੋ, ਉੱਥੋਂ ਉਤਰੋਗੇ ਤੇ ਇੱਦਾਂ ਇੱਧਰ ਨੂੰ ਆ ਜਿਓ ਤੇ ਇੱਥੇ ਮੇਰਾ ਕਮਰਾ ਹੈਗਾ, ਮੈਨੂੰ ਫੋਨ ਕਰਦਾ ਬਾਹਰ ਆ ਜਾਊਗਾ।
ਹੂੰ।
ਜਿਹੜਾ ਮੈਨੂੰ ਬੇਟਾ ਕਿਹਾ, ਪੁੱਤ ਕਿਹਾ, ਜਿਹੜਾ ਅਹ, ਦੂਜਾ ਅਹ, ਕਿਹਾ ਹਾਂ ਵੀ ਜੋ ਵੀ ਉਹਦੇ ਲਫ਼ਜ਼ ਬੋਲੇ ਵਧੀਆ, ਇਹ ਸਾਰੇ ਇਹਨਾਂ ਨੇ ਕੱਟਤੇ ਆ। ਆਮ ਰੂਟੀਨ 'ਚ ਮੈਂ ਆਪਣੇ ਜਿਹੜੇ ਪੋਤੇ ਪੋਤੀਆਂ ਹੈਗੀਆਂ ਜਾਂ ਮੈਨੂੰ ਘਰੋਂ ਹੀ ਫੋਨ ਆਉਂਦਾ, ਮੇਰੀ ਬੇਟੀ ਵੀ ਜਵਾਨ ਹੈ, ਤੇ ਮੈਂ ਆਮ ਰੂਟੀਨ ਦੇ ਵਿੱਚ ਉਹਨਾਂ ਕਹਿੰਦਾ ਪੁੱਤ ਕਦੇ ਬੁੱਗਾ, ਕਦੇ ਅਹ, ਆਮ ਛੋਟੇ ਛੋਟੇ ਨਾਲ ਪਿਆਰ ਨਾਲ ਲੈਣਾ, ਤੇ ਮੇਰੇ ਰੂਟੀਨ ਦੇ ਵਿੱਚ ਕਦੇ ਮੂੰਹ ਇਹ ਨਿਕਲ ਗਈ ਹੋਣੀ, ਹਾਂ ਬੁੱਗੇ ਤੂੰ ਉੱਥੇ ਆ ਜਾ।
ਹੂੰ।
ਤੇ ਇਹਨਾਂ ਨੇ ਉਹ ਗੱਲ ਜਿਹੜੀ ਹੈਗੀ ਹੈ ਉਹ ਸਾਹਮਣੇ ਲਿਆ ਕੇ ਤੇ ਪੇਸ਼ ਕਰਤੀ ਹੈ, ਲੇਕਿਨ ਜਿਹੜੀ ਮੈਂ ਗੱਲਾਂ ਕਹੀਆਂ, ਬੇਟੇ ਕਿਹਾ ਜਾਂ ਪੁੱਤ ਕਿਹਾ, ਉਹ ਗੱਲਾਂ ਸਾਰੀਆਂ ਵਿੱਚੋਂ ਕੱਟਤੀਆਂ ਇਹਨਾਂ ਨੇ।
ਹੂੰ ਹੂੰ।
ਬਾਅਦ ਵਿੱਚ ਜਿਹੜਾ ਇਹਨਾਂ ਦੂਜਾ ਮੈਨੂੰ ਇੱਕ ਪਾਕਿਸਤਾਨ ਤੋਂ ਫੋ ਸੈਟ ਕਾਲ ਆਈਆਂ ਦੋ ਦੋ ਨੰਬਰਾਂ ਤੋਂ ਆਈਆਂ ਜੀ। ਹੁਣ ਮੈਂ ਤੁਹਾਨੂੰ ਨੰਬਰ ਦੱਸ ਦਿੰਦਾ।
ਹੂੰ।
ਅਹ ਇੱਕ ਹੈ ਇੱਕ ਹੈਗਾ ਜੀ ਬਾਨਵੇਂ ਤਿੰਨ ਸੌ ਛਿਆਨਵੇਂ ਅਠਾਸੀ ਤਿੰਨ ਸੌ ਸਤਾਹਠ।
ਹੂੰ।
ਦੂਜਾ ਹੈਗਾ ਬਾਨਵੇਂ ਤਿੰਨ ਸੌ ਨੌ ਪਚਵੰਜਾ ਵੀਹ ਪੰਜ ਸੌ ਇੱਕ।
ਹੂੰ।
ਕੋਈ ਸਜਾਦ ਭੱਟੀ ਆਪਣੇ ਆਪ ਦੱਸਦਾ ਜੀ।
ਹੂੰ।
ਤੇ ਉਹ ਕਹਿੰਦਾ ਵੀ ਮੈਂ ਵੱਡੇ ਵੱਡੇ ਸੁਧਾਰ ਤੇ ਆ, ਜਾਂ ਇੱਕ ਵਾਰ ਬੰਬ ਕਿਸੇ ਬੰਬ ਕਾਂਡ ਕੀਤਾ ਕਿਸੇ ਦੇ ਘਰ, ਉਹ ਵੀ ਮੈਂ ਹੀ ਕਰਾਇਆ ਸੀਗਾ, ਤੇ ਤੂੰ ਤਗੜਾ ਹੋ ਜਾ।
ਹੂੰ।
ਅੱਜ ਤੱਕ ਮੈਨੂੰ ਮੇਰੇ ਅਠੱਤੀ ਸਾਲ ਦੇ ਕੈਰੀਅਰ 'ਚ ਕਦੇ ਕੋਈ ਧਮਕੀ ਨਹੀਂ ਆਈ।
ਹੂੰ।
ਮੈਂ ਵੱਡੇ ਵੱਡੇ ਜਿਹੜੇ ਗੈਂਗਸਟਰ ਵੀ ਫੜ ਕੇ ਇਹੀ ਉਹਨਾਂ ਕਾਰਵਾਈ ਕੀਤੀ ਹੈ, ਕਦੇ ਇਹੋ ਜਿਹੀ ਗੱਲ ਨਹੀਂ ਆਈ।
ਹੂੰ।
ਲੇਕਿਨ ਇਸ ਟਾਈਮ ਤੇ ਇੱਕ ਤੇ ਮੇਰਾ ਸਾਰਾ ਕਰੈਕਟਰ ਖਤਮ ਕਰਤਾ ਇਹਨਾਂ ਨੇ, ਦੂਜਾ ਮੈਨੂੰ ਇਹ ਬਾਹਰੋਂ ਪਾਕਿਸਤਾਨ ਤੋਂ ਇਹ ਧਮਕੀਆਂ ਆ ਰਹੀਆਂ।
ਹੂੰ।
It means we Jarnail Singh ਹੋਣਾ ਦਾ ਪਾਕਿਸਤਾਨ ਏਜੰਸੀਆਂ ਦੇ ਨਾਲ ਵੀ ਕੋਈ ਨਾ ਕੋਈ ਲਿੰਕ ਹੈਗਾ, ਜਿਹੜਾ ਮੈਨੂੰ ਉੱਥੋਂ ਜਿਹੜੇ ਹੈਗੀਆਂ ਧਮਕੀਆਂ ਆ ਰਹੀਆਂ ਜੀ।
ਹੂੰ।